ਇੱਕ ਲਿਖੀ ਜਾਵੇ ਕਿ ਏਮਜ਼ ਤਾਂ ਸੈਂਟਰ ਦੀ ਦੇਣ ਹੈ ਨਾ, ਤੁਸੀਂ ਬਣਾ ਲਓ ਫਿਰ, ਤੁਹਾਡੇ ਪਿੰਡ ਨਹੀਂ ਬਣਿਆ ਏਮਜ਼। ਪਤਾ ਨਹੀਂ ਯਾਰ, ਲੋਕਾਂ ਦੀ ਸੋਚ ਹੀ ਐਂ ਹੋਈ ਪਈ ਹੈ ਕਿ ਲੋਕ ਸਮਝਣਾ ਨਹੀਂ ਚਾਹੁੰਦੇ ਗੱਲ ਨੂੰ। ਜਿਹੜੀ ਪਾਰਟੀ ਨੂੰ ਤੁਸੀਂ 25 ਸਾਲ ਜਿਤਾਇਆ, ਅੱਜ ਤੁਸੀਂ ਉਸੇ ਨੂੰ ਮਾੜਾ ਆਖੀ ਜਾਂਦੇ ਹੋ। ਤੁਸੀਂ ਜਿਤਾਇਆ। ਬਠਿੰਡੇ ਦੇ ਨਾਲ ਨਾਲ ਬਾਈ ਜੀ ਮੈਂ ਸਾਰੇ ਪੰਜਾਬ ਦੀ ਵੀ ਗੱਲ ਕਰੀ ਹੈ, ਬਥੇਰੀਆਂ ਵੀਡੀਓ ਬਣਾਈਆਂ ਪੰਜਾਬ ਤੇ, ਧਿਆਨ ਨਾਲ ਦੇਖ ਲਿਆ ਕਰੋ। ਚਲੋ ਜਿੰਨੀ ਵੀ ਤੁਹਾਡੀ ਉਮਰ ਹੈ ਨਾ, ਤੁਸੀਂ ਦੱਸ ਦਿਓ ਤੁਹਾਡੀ ਉਮਰ ਦੇ ਵਿੱਚ ਕਿਹੜੀ ਪਾਰਟੀ ਨੇ ਸਭ ਤੋਂ ਵੱਧ ਪੰਜਾਬ ਲਈ ਕੰਮ ਕਰਿਆ। ਤੁਸੀਂ ਨਾ ਕਿਸੇ ਲੀਡਰ ਦੀ ਗੱਲ ਨੂੰ ਬਹੁਤ ਛੇਤੀ ਫੜ ਲੈਂਦੇ ਹੋ, ਐ ਨਹੀਂ ਵੇਂਹਦੇ ਅਗਲਾ ਵੀ ਕਿੰਨਾ ਵਧੀਆ ਕੰਮ ਕਰ ਰਿਹਾ। ਮੈਂ ਅੱਜ ਤੱਕ ਕਿਸੇ ਪਾਰਟੀ ਨੂੰ ਮਾੜਾ ਨਹੀਂ ਬੋਲਿਆ, ਕਿਸੇ ਪਾਰਟੀ ਨੂੰ। ਹਾਂ, ਜੇ ਕੋਈ ਕੰਮ ਕਰਦਾ ਤਾਂ ਕੰਮ ਜ਼ਰੂਰ ਗਿਣਾਈਦੇ ਆ, ਮਾੜਾ ਪਰ ਮੈਂ ਕਿਸੇ ਨੂੰ ਨਹੀਂ ਬੋਲਿਆ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਇਹ ਵੀਡੀਓ ਬਣਾਉਣੀ ਤਾਂ ਆਪਾਂ ਹੈ ਨਹੀਂ ਸੀ, ਪਰ ਕੁਝ ਕਾਰਨਾਂ ਕਰਕੇ, ਕੁਝ ਲੋਕਾਂ ਕਰਕੇ ਬਣਾਉਣੀ ਪੈ ਗਈ, ਤੇ ਨਹੀਂ ਤਾਂ ਅੱਜ ਸਿੰਪਲ vlog ਹੀ ਪਾਉਣਾ ਸੀ ਆਪਾਂ। ਤੁਹਾਨੂੰ ਪਤਾ ਹੀ ਆਪਾਂ ਵੀਡੀਓ ਪਾਈ ਸੀ ਪਰਸੋਂ ਵੀ, ਉਹਦੇ 'ਚ ਆਪਾਂ ਗੱਲ ਕਰੀ ਸੀ ਵੀ ਮੈਨੂੰ ਕਿਸੇ ਨੇ ਪੁੱਛਿਆ ਵੀ ਇੰਨੀ ਵਿਰੋਧਤਾ ਦੇ ਬਾਵਜੂਦ ਵੀ ਬਠਿੰਡੇ ਦੀ ਸੀਟ ਕਿਵੇਂ ਜਿੱਤ ਜਾਂਦੇ ਆ ਅਕਾਲੀ ਦਲ ਵਾਲੇ, ਹਨਾ। ਤਾਂ ਉਹਦੇ 'ਤੇ ਕਿਸੇ ਨੇ ਕਮੈਂਟ ਕਰਿਆ ਸੀਗਾ, ਵੈਸੇ ਤਾਂ ਮੈਂ ਇਹੋ ਜਿਹੇ ਕਮੈਂਟ ਰੀਡ ਹੀ ਕਰ ਦਿੰਦਾ ਹੁੰਦਾ, ਅਤੇ ਕਮੈਂਟ ਸੀਗਾ ਉਹਦੇ 'ਤੇ ਵੀ ਬਾਈ ਉਹ ਇਕੱਲੇ ਬਠਿੰਡੇ ਦੇ ਨਹੀਂ ਸੀ, ਸਾਰੇ ਪੰਜਾਬ ਦੇ ਸੀਗੇ ਅਤੇ ਪੰਜਾਬ ਵਾਸਤੇ ਕੁਛ ਨਹੀਂ ਕਰਿਆ, ਫਲਾਨਾ ਧਿਉਂਕਾ, ਬਥੇਰਾ ਕੁਛ ਬੋਲਿਆ ਬੰਦੇ ਨੇ, ਮਤਲਬ ਅਕਾਲੀ ਦਲ ਬਾਰੇ। ਹੁਣ ਆਪਾਂ ਕੋਈ ਬਹਿਸ ਤਾਂ ਕਰਨੀ ਨਹੀਂ ਚਾਹੁੰਦੇ ਅਤੇ ਨਾ ਹੀ ਮੈਂ ਮਤਲਬ ਕਿਸੇ ਨਾਲ ਲੜਨਾ ਚਾਹੁੰਦਾ। ਮੈਂ ਹਰੇਕ ਵੀਡੀਓ 'ਚ ਇਹੀ ਗੱਲ ਆਹਨਾ ਹੁੰਦਾ ਵੀ ਪਿਆਰ ਬਣਾ ਕੇ ਰੱਖੋ, ਪਾਰਟੀ ਪਿੱਛੇ ਨਾ ਲੜੋ। ਮੈਂ ਹਮੇਸ਼ਾ ਇਹ ਗੱਲ ਆਹਨਾ ਹੁੰਦਾ। ਅਤੇ ਚਲੋ ਫਿਰ ਵੀ ਲੋਕ ਪਤਾ ਨਹੀਂ ਗੱਲ ਸਮਝਣਾ ਨਹੀਂ ਚਾਹੁੰਦੇ ਕਿ ਸੋਚ ਹੀ ਘੱਟ ਆ ਉਹਨਾਂ ਦੀ, ਮੈਂ ਸਮਝਿਆ ਨਹੀਂ ਇਸ ਗੱਲ ਨੂੰ। ਅਤੇ ਮੈਂ ਬਾਈ ਨੂੰ ਦੱਸ ਦੇਣਾ ਚਾਹੁੰਦਾ, ਮੈਂ ਇਹ ਤੋਂ ਪਹਿਲਾਂ ਪੰਜਾਬ 'ਤੇ ਬਥੇਰੀਆਂ ਵੀਡੀਓ ਬਣਾ ਚੁੱਕਿਆ ਜਿੱਥੇ ਮੈਂ ਮੋਟੇ-ਮੋਟੇ ਕੰਮ ਗਿਣਾਏ ਆ ਅਕਾਲੀ ਦਲ ਦੇ, ਮੋਟੇ-ਮੋਟੇ। ਇਹ ਮੇਰਾ ਮੰਨਣਾ ਹੈ, ਮੈਨੂੰ ਲੱਗਦਾ ਵੀ ਜਿੰਨੀ ਕੁ ਮੇਰੀ ਸੁਰਤ ਹੈ ਜਾਂ ਜਿੰਨੀ ਕੁ ਮੇਰੀ ਉਮਰ ਹੈ, ਮੇਰੀ ਉਮਰ ਦੇ ਵਿੱਚ ਜਿਹੜਾ ਮੈਂ ਵੇਖਿਆ ਵੀ ਸਭ ਤੋਂ ਵੱਧ ਕੰਮ ਜੇ ਪੰਜਾਬ 'ਚ ਕਰਿਆ ਤਾਂ ਉਹ ਇੱਕ ਹੀ ਪਾਰਟੀ ਨੇ ਕਰਿਆ, ਅਕਾਲੀ ਦਲ ਨੇ। ਅਤੇ ਜੇ ਤੁਸੀਂ ਇਹ ਵੀਡੀਓ ਵੇਖ ਰਹੇ ਹੋ ਤਾਂ ਤੁਸੀਂ ਮੈਨੂੰ ਕਮੈਂਟ 'ਚ ਦੱਸ ਦਿਓ ਵਧੀਆ ਆਪਦੇ ਸ਼ਬਦਾਂ ਨਾਲ, ਕਮੈਂਟ 'ਚ ਤੁਸੀਂ ਸ਼ਬਦਾਂ ਨਾਲ ਦੱਸਣਾ ਮੈਨੂੰ ਵੀ ਤੁਹਾਡੇ ਹਿਸਾਬ ਨਾਲ ਕਿਹੜੀ ਪਾਰਟੀ ਨੇ ਕਿਹੜੇ ਕੰਮ ਕਰਾਏ ਜਿਹੜੇ ਦਿਖਦੇ ਹੋਣ ਵੀ ਇਹ ਕੰਮ ਹੋਏ ਵੇ ਆ। ਅਤੇ ਅਕਾਲੀ ਦਲ ਨੇ ਇਕੱਲੇ ਬਠਿੰਡੇ 'ਚ ਕੰਮ ਨਹੀਂ ਕਰੇ। ਮੈਂ ਤਾਂ ਉੱਧਰ ਵੈਸੇ ਬਠਿੰਡੇ 'ਤੇ ਵੀਡੀਓ ਬਣਾਈ ਸੀ ਵੀ ਬਠਿੰਡੇ ਦੇ ਵਿੱਚ ਇਹਨਾਂ ਇਹਨਾਂ ਕੰਮਾਂ ਕਰਕੇ ਜਿਹੜੀ ਵੋਟ ਵਧੀ ਹੈ। ਬਾਕੀ ਜਿਵੇਂ ਏਮਜ਼ ਹੈ, ਏਮਜ਼ ਇਕੱਲੇ ਬਠਿੰਡੇ ਦਾ ਤਾਂ ਹਸਪਤਾਲ ਹੈ ਨਹੀਂ, ਸਾਰੇ ਪੰਜਾਬ ਦਾ ਹੀ ਹੈ। ਪਹਿਲਾਂ ਬੰਦੇ ਨੂੰ ਇਲਾਜ ਕਰਾਉਣ ਜੇ ਰਾਜਸਥਾਨ ਬੀਕਾਨੇਰ ਜਾਣਾ ਪੈਂਦਾ ਸੀ, ਤਾਂ ਹੁਣ ਜੇ ਇੱਥੇ ਹੋ ਜਾਂਦਾ ਇਲਾਜ ਤਾਂ ਪੰਜਾਬ 'ਚ ਹੀ ਹੈ। ਹੁਣ ਤੁਸੀਂ ਲੁਧਿਆਣੇ ਤੋਂ ਜਾਂ ਜਲੰਧਰ ਤੋਂ ਤੁਹਾਨੂੰ ਹੁਣ ਬਠਿੰਡੇ ਜਾਣਾ ਸੌਖਾ ਕਿ ਬੀਕਾਨੇਰ?
ਪਰ ਨਹੀਂ, ਆਪਾਂ ਗੱਲ ਸਮਝ ਰਹੇ ਨਹੀਂ। ਮੈਂ ਇਸ ਵੀਡੀਓ ਵਿੱਚ ਹੀ ਬੋਲਿਆ ਪਿਆ ਵੀ ਪੰਜਾਬ ਦੇ ਵਿੱਚ ਹੀ ਬਥੇਰੇ ਕੰਮ ਕਰੇ ਆ, ਤੇ ਮੈਂ ਇਹ ਤੋਂ ਪਹਿਲਾਂ ਕਈ ਵੀਡੀਓ ਬਣਾਈਆਂ ਜਿੱਥੇ ਮੈਂ ਪੰਜਾਬ ਦੇ ਕੰਮ ਦੱਸੇ ਵੇ ਆ, ਪਰ ਨਹੀਂ, ਕਈ ਬੰਦੇ ਨੇ ਨਹੀਂ ਸਮਝਣਾ ਹੁੰਦਾ। ਫਿਰ ਮੈਂ ਵਾਰੀ ਵਾਰੀ ਬੋਲ ਰਿਹਾ ਵੀ ਆਪਣਾ ਵੀ ਕਿਸੇ ਨਾਲ ਕੋਈ ਵੈਰ ਨਹੀਂ, ਕਿਸੇ ਨੂੰ ਕੋਈ ਚੱਲ ਗੱਲ ਲੱਗੀ ਹੈ ਤਾਂ ਮੈਂ ਮਾਫੀ ਮੰਗਦਾ। ਹਾਲਾਂਕਿ ਮੈਂ ਕਿਸੇ ਪਾਰਟੀ ਨੂੰ ਗਲਤ ਨਹੀਂ ਬੋਲਿਆ। ਜੇ ਕੋਈ ਚੰਗੇ ਕੰਮ ਕਰੂਗੀ ਤਾਂ ਆਪਾਂ ਚੰਗਾ ਕਹਿ ਦਿਆਂਗੇ, ਮਾੜਾ ਤਾਂ ਆਪਾਂ ਕਿਸੇ ਨੂੰ ਬੋਲਦੇ ਨਹੀਂ। ਪੰਜਾਬ 'ਚ ਕਿੰਨੇ ਕਿੰਨੇ ਕੰਮ ਹੋਇਆ ਪੰਜਾਬ 'ਚ ਯਾਰ, ਕਿਹੜਾ ਕੰਮ ਪੰਜਾਬ 'ਚ ਨਹੀਂ ਹੋਇਆ? ਆਹ ਜਿਹੜੀਆਂ ਤੁਸੀਂ ਰੋਡਾਂ ਚੜ੍ਹੇ ਫਿਰਦੇ ਹੋ ਨਾ, ਸਾਰੀਆਂ ਬਾਦਲ ਵਾਲਿਆਂ ਨੇ ਬਣਾਈਆਂ ਸਾਰੀਆਂ ਰੋਡਾਂ। ਦੇਖ ਲਓ, ਆ ਬਰਨਾਲੇ ਬਰਨੂਲੇ ਜਾਂਦੇ ਨੂੰ 2.5-2.5 ਘੰਟੇ ਲੱਗ ਜਾਂਦੇ ਸੀ, ਟਰੱਕ ਟਰੱਕ ਸਾਈਡ ਨਹੀਂ ਦਿੰਦੇ ਹੁੰਦੇ ਸੀ। ਅੱਜ ਮਿੰਟ 5 ਲੱਗਦੇ ਆ। 5 ਦਾ ਮਤਲਬ ਕਿ 20-25 ਲੱਗ ਜਾਂਦੇ ਹੋਣੇ ਆ, ਕਹਿਣ ਦੀ ਗੱਲ ਹੁੰਦੀ ਹੈ। ਮਿੰਟੋ ਮਿੰਟ ਹੀ ਬੰਦਾ ਪਹੁੰਚ ਜਾਂਦਾ ਹੈਗਾ। ਕਿੰਨੇ ਧਾਰਮਿਕ ਸਥਾਨ ਉਹਨਾਂ ਦੇ ਵਿੱਚ ਯੋਗਦਾਨ ਪਾਇਆ। ਵੈਸੇ ਤਾਂ ਧਾਰਮਿਕ ਸਥਾਨ ਸਾਰੇ ਬਹੁਤ ਸੋਹਣੇ ਬਣੇ ਹੋਏ ਜਿੰਨੇ ਵੀ ਕਹਿ ਦਈਏ, ਚੱਲ ਥੋੜ੍ਹਾ ਬਹੁਤ ਤਾਂ ਯੋਗਦਾਨ ਇਹਨਾਂ ਨੇ ਪਾਇਆ ਵੀ ਮਾੜੀ ਮੋਟੀ ਸਾਫ਼ ਸਫਾਈ ਰੱਖੀ ਜਾਵੇ, ਜਾਂ ਕਿ ਬਾਹਰੋਂ ਮਤਲਬ ਉਹਨਾਂ ਨੂੰ ਮਤਲਬ ਸੋਹਣਾ ਬਣਾਇਆ ਜਾਵੇ ਮਾੜਾ ਮੋਟਾ ਜਿੰਨਾ ਵੀ ਕਰ ਸਕਦੇ ਸੀ। ਫਿਰ ਚਲੋ ਹਰੇਕ ਪਿੰਡ ਦਾਣਾ ਮੰਡੀਆਂ ਬਣਾ ਤੀਆਂ। ਦੂਜੀ ਗੱਲ, ਜੇ ਮੈਂ ਇਹ ਗੱਲ ਆਖੀ ਹੈ ਵੀ ਸਾਡੇ Lambi ਹਲਕੇ ਦੇ ਵਿੱਚ RCC ਪਿੰਡਾਂ 'ਚ ਪਾਈ ਵੀ ਹੈ, ਵੀ ਇੰਨੇ ਕਰੋੜ ਰੁਪਈਆ ਪਿੰਡਾਂ ਨੂੰ ਮਿਲਿਆ ਹੋਇਆ, ਤੇ ਹੋਰ ਪਿੰਡਾਂ 'ਚ ਵੀ ਐਂ ਤਾਂ ਹੈ ਨਹੀਂ ਇਕੱਲੇ Bathinda ਏ 'ਚ ਜਾਂ ਆਪਣੇ ਜਲਾਲਾਬਾਦ ਜਾਂ Lambi 'ਚ ਹੈ, ਬਥੇਰੇ ਪਿੰਡਾਂ 'ਚ ਹੈ, ਲੁਧਿਆਣੇ ਦੇ ਪਿੰਡਾਂ 'ਚ ਹੈ, ਬਥੇਰੇ ਪਿੰਡਾਂ 'ਚ ਹੈ। ਇਹ ਬਾਈ ਜੀ ਸਰਪੰਚਾਂ ਦੇ ਹੱਥ ਹੁੰਦਾ, ਐਂ ਨਹੀਂ ਹੁੰਦਾ ਵੀ ਹੋਰ ਕੀ ਹੈ, ਮਤਲਬ ਜੇ Badal ਕਿਤੇ MLA ਹੈ ਨਹੀਂ ਗਾ ਤਾਂ ਤੁਹਾਨੂੰ ਹੋਰ ਕਿਤੇ ਤੁਸੀਂ ਕੋਈ ਸਹੂਲਤ ਹੀ ਨਹੀਂ ਲੈ ਸਕਦੇ। ਇਹ ਤੁਹਾਡੀ ਗੱਲ ਗਲਤ ਹੈ। ਹੁਣ ਮੁਕਤਸਰ ਦੇ ਪਿੰਡ ਹੈ, ਮੁਕਤਸਰ ਦੇ ਪਿੰਡਾਂ ਵਿੱਚ ਕਈ ਥਾਵਾਂ 'ਤੇ ਖੜਵੰਜੇ ਲੱਗੇ ਵੇ, ਕਈਆਂ 'ਤੇ RCC ਪਈ ਵੀ ਹੈ, ਅਤੇ ਕਈ ਪਿੰਡ ਇਹੋ ਜਿਹੇ ਆ ਜਿਹਨਾਂ ਨੂੰ ਅਵਾਰਡ ਮਿਲੇ ਹੋਏ ਆ। ਜਿਵੇਂ ਬਾਈ ਚਰਨਜੀਤ ਦਾ ਪਿੰਡ ਆ ਸੱਕਾਂ ਵਾਲੀ ਤੋਂ, ਉਹਨਾਂ ਨੇ ਮਿਹਨਤ ਕਰੀ ਹੈ। ਕਦੇ ਪਿੰਡ ਵੇਖਣਾ ਨਾ, ਜਾ ਕੇ ਵੇਖਿਓ ਬਾਈ ਚਰਨਜੀਤ ਦਾ ਸੱਕਾਂ ਵਾਲੀ, ਬਹੁਤ ਸੋਹਣਾ ਪਿੰਡ ਬਣਿਆ ਹੋਇਆ, ਸ਼ਹਿਰਾਂ ਨੂੰ ਪਿੱਛੇ ਸਿੱਟਦਾ। ਛੱਪੜ ਦੀਆਂ ਲੇਕਾਂ ਬਣਾ ਦਿੱਤੀਆਂ ਬਾਈ ਨੇ, ਬੋਟਿੰਗ ਹੁੰਦੀ ਹੈ ਉੱਥੇ ਪਿੰਡ 'ਚ, ਵੱਡੀਆਂ ਵੱਡੀਆਂ ਖੰਜੂਰਾਂ ਲੱਗੀਆਂ। Akalidal ਵੇਲੇ ਹੋਇਆ ਸਾਰਾ ਕੁਛ, ਪਰ ਬਾਈ ਨੇ ਆਪ ਮਿਹਨਤ ਕਰਕੇ ਆਪ ਸਭ ਕੁਛ ਕਰਿਆ ਹੈਗਾ। ਸਰਪੰਚ ਸਾਰੇ ਹੁੰਦਾ। ਜੇ ਤੁਸੀਂ ਆਖੋਗੇ ਨਾ ਵੀ ਤੁਹਾਨੂੰ ਬੈਠੇ ਬੈਠਿਆਂ ਨੂੰ ਕੋਈ ਰੋਟੀ ਮੂੰਹ 'ਚ ਪਾ ਦੂਗਾ, ਤਾਂ ਉਹਦੇ ਵਾਸਤੇ ਵੀ ਹੱਥ ਲਾਉਣੇ ਪੈਂਦੇ ਆ, ਐਂ ਨਹੀਂ ਹੁੰਦਾ ਹੁੰਦਾ। ਅਤੇ ਬਾਕੀ ਜਿਹੜੇ ਤੁਸੀਂ ਟਰੈਕਟਰ 'ਤੇ ਚੜ੍ਹੇ ਫਿਰਦੇ ਹੋ ਨਾ ਅੱਜ, ਜਿਹਦੇ ਆਪਾਂ ਨੂੰ ਸਭ ਤੋਂ ਵੱਧ ਮਾਣ ਹੁੰਦਾ ਜੱਟਾਂ ਨੂੰ ਵੀ ਟਰੈਕਟਰ ਹੈ। ਟਰੈਕਟਰ 'ਤੇ ਪਹਿਲਾਂ ਟੈਕਸ ਲੱਗਦਾ ਸੀ, ਟਰੈਕਟਰ ਨੂੰ ਗੱਡਾ ਬਣਾਉਣ ਵਾਲੇ Badal ਵਾਲੇ ਆ ਵੀ ਟੈਕਸ ਫਰੀ ਕਰੋ ਇਹਨੂੰ। ਇਹ ਇਕੱਲੇ ਐਂ ਨਹੀਂ Bathinda ਏ ਵਾਸਤੇ, Lambi ਵਾਸਤੇ ਹੋਇਆ, ਸਾਰੇ ਪੰਜਾਬ ਵਾਸਤੇ ਹੋਇਆ। ਕਿਹੜੀਆਂ ਗੱਲਾਂ ਕਰਦੇ ਹੋ ਤੁਸੀਂ ਯਾਰ? ਪਿੰਡ ਪਿੰਡ ਦਾਣਾ ਮੰਡੀਆਂ ਬਣਾਈਆਂ, ਇਹ ਇਕੱਲੇ ਇੱਥੇ ਨਹੀਂ ਬਣੀਆਂ, ਸਾਰੇ ਪਾਸੇ ਬਣੀਆਂ। ਆਹ ਸੁਵਿਧਾ ਸੈਂਟਰ ਬਣੇ ਵੇ, ਹੁਣ ਪਤਾ ਨਹੀਂ ਕੋਈ ਚੇਂਜ ਕਰਤੇ, ਮੈਂ ਸੁਣਿਆ ਸੁਵਿਧਾ ਸੈਂਟਰ ਬਣੇ ਵੇ ਸੀ ਜਿਹੜੇ, ਜਿੱਥੇ ਸਾਰਾ ਕੁਝ ਬਣਦਾ ਸੀ ਤੁਹਾਡਾ। ਪਹਿਲਾਂ ਤੁਸੀਂ ਵੇਖ ਲਓ ਕਿੰਨੇ ਕਿੰਨੇ ਘੰਟੇ ਲਾਈਨ 'ਚ ਲੱਗਣਾ ਪੈਂਦਾ ਸੀ, ਅਤੇ ਹੁਣ ਤਾਂ ਚਲੋ ਥੋੜ੍ਹੇ ਜਿਹੇ ਘਟਾ ਤੇ ਸੁਵਿਧਾ ਸੈਂਟਰ, ਤਾਂ ਰਸ਼ ਹੁੰਦਾ ਨਹੀਂ, ਪਹਿਲਾਂ ਰਸ਼ ਬਹੁਤ ਘੱਟ ਗਿਆ ਸੀਗਾ। ਇਹ ਵੀ ਇਕੱਲੇ Lambi ਜਾਂ Badal 'ਚ ਨਹੀਂ ਬਣੇ, ਇੱਥੇ Bathinda ਏ 'ਚ ਬਣੇ ਵੇ, ਇਹ ਵੀ ਪਿੰਡ ਪਿੰਡ ਬਣੇ ਵੇ ਆ। RO system ਇਹ ਵੀ ਪਿੰਡ ਪਿੰਡ ਬਣੇ ਹੋਏ ਆ। ਟਿਊਬਵੈੱਲ ਕਨੈਕਸ਼ਨ ਤੋਂ ਲੈ ਕੇ ਕੁਛ ਹੀ ਦੇਖ ਲਓ ਯਾਰ ਤੁਸੀਂ, ਬਥੇਰਾ ਕੁਛ ਹੈ, ਬਥੇਰੇ ਕੰਮ ਆ ਜਿਹੜੇ ਮੈਂ ਹੁਣ ਦਿਮਾਗ 'ਚ ਨਹੀਂ ਆਉਂਦੇ, ਪਤਾ ਨਹੀਂ ਕਿੰਨੇ ਕਰਤੇ। ਸਪੈਸ਼ਲ ਵੀਡੀਓ ਬਣਾਈ ਇਹਦੀ, ਮੇਰੀ ਵੀਡੀਓ ਵੇਖ ਲਿਓ ਜੇ ਤੁਹਾਨੂੰ ਕੋਈ ਹੈਗਾ ਨਾ ਦਿਲ 'ਚ ਐ ਯਾਰ। ਜੇ ਚਲੋ ਜੇ ਤੁਸੀਂ ਇਹੀ ਗੱਲ ਕਹਿੰਦੇ ਹੋ ਵੀ ਹਾਂ ਹੋਰ ਨਹੀਂ ਕੁਛ ਕਰਿਆ, ਤਾਂ ਤੁਸੀਂ ਦੱਸ ਦਿਓ ਫਿਰ ਵੀ ਹੋਰ ਕਿਹੜੀ ਸਰਕਾਰ ਨੇ ਸਭ ਤੋਂ ਵੱਧ ਕਰਿਆ, ਦੱਸ ਦਿਓ ਮੈਨੂੰ। ਹਾਲਾਂਕਿ ਮੈਂ ਕਿਸੇ ਨੂੰ ਮਾੜਾ ਨਹੀਂ ਆ ਤਾਂ ਤੁਹਾਨੂੰ ਪਤਾ ਹੀ ਹੈ, ਫਿਰ ਵੀ ਚੱਲ ਉਹ ਵੈਸੇ ਆਪਾਂ ਸ਼ਬਦਾਂ ਨਾਲ ਹੀ ਇੱਕ ਦੂਜੇ ਨਾਲ ਗੱਲ ਕਰਦੇ ਹਾਂ, ਤੁਸੀਂ ਦੱਸ ਦਿਓ ਵੀ ਜੇ ਹੋਰ ਕਿਸੇ ਨੇ ਕਰਿਆ ਤਾਂ। ਕਿੰਨੀਆਂ ਨੌਕਰੀਆਂ ਯਾਰ, ਕਿੰਨੇ ਬੰਦੇ ਨੌਕਰੀ ਲਵਾਏ। ਤੁਰਿਆ ਜਾਂਦਾ ਬੰਦਾ ਨਾ ਚੀਫ ਮਿਨਿਸਟਰ ਦੀ ਬਾਂਹ ਫੜ ਲੈਂਦਾ ਸੀਗਾ, ਤੇ ਕਿਸੇ ਹੋਰ ਲੀਡਰ ਦੀ ਫੜ ਕੇ ਦਿਖਾਓ, ਤੁਹਾਨੂੰ ਨੇੜੇ ਨਹੀਂ ਲੱਗਣ ਦੇਣਾ ਕਿਸੇ ਨੇ, ਉਹਦੀ ਲੈ ਜਾਂਦੇ ਪਰਾਂ। ਕਮਾਲ ਹੋ ਗਈ ਯਾਰ। ਅੱਛਾ ਹੁਣ ਪਤਾ, ਹੁਣ ਕਮੈਂਟ ਆਇਆ ਆਉਣ ਲੱਗ ਜਾਣਗੇ, ਲੈ ਜੇ ਕਰਤਾ ਤਾਂ ਕੀ ਹੋ ਗਿਆ, 25 ਸਾਲ ਰਾਜ ਵੀ ਕਰਿਆ, ਇਹਨਾਂ ਦਾ ਫਰਜ਼ ਹੀ ਬਣਦਾ ਸੀ। ਫਰਜ਼ ਤਾਂ ਫਿਰ ਹੋਰ ਲੀਡਰਾਂ ਦਾ ਹੀ ਬਣਦਾ ਸੀ ਬਾਈ, ਹੋਰਾਂ ਨੇ ਬਥੇਰਿਆਂ ਨੇ ਰਾਜ ਕਰਿਆ, ਪਰ ਕੋਈ ਕਰਦਾ ਨਹੀਂ। ਹਾਂ ਦੂਜੀ ਗੱਲ ਮੈਂ ਇਹ ਵੀ ਮੰਨਦਾ, ਮੈਂ ਵੀਡੀਓ ਦੇ ਵਿੱਚ ਪਹਿਲਾਂ ਵੀ ਬੋਲਿਆ, ਅੱਜ ਵੀ ਬੋਲ ਦਿੰਦਾ ਵੀ ਠੀਕ ਹੈ, ਜੇ ਪਾਰਟੀ ਤੋਂ ਗਲਤੀਆਂ ਹੋਈਆਂ ਤਾਂ ਅੱਜ ਇਹ ਹਾਲਾਤ ਹੋਏ ਪਏ ਆ, ਇਹ ਮੈਂ ਮੰਨਦਾ ਵੀ ਜੇ ਉਹਨਾਂ ਨੇ ਕੋਈ ਗਲਤੀਆਂ ਕਰੀਆਂ ਤਾਂ ਫਿਰ ਅੱਜ ਭੋਗ ਵੀ ਰਹੇ ਆ। ਪਰ ਆਪਾਂ ਗੱਲ ਕਰ ਰਹੇ ਹਾਂ ਇਕੱਲੇ ਕੰਮਾਂ ਦੀ ਵੀ ਕੰਮ ਕਿਹਨੇ ਕਰੇ ਆ। ਹੁਣ ਜੇ ਤੁਸੀਂ ਇਹਨੂੰ ਹੋਰ ਪਾਸੇ ਜੋੜਨਾ ਤਾਂ ਤੁਹਾਡੀ ਮਰਜ਼ੀ ਹੈ, ਉਹ ਤਾਂ ਹੁਣ ਹਰੇਕ ਦੀ ਸੋਚ ਹੁੰਦੀ ਅੱਡੋ ਵੱਡ, ਹੋਰ ਪਾਸੇ ਵੀ ਜੋੜ ਸਕਦੇ ਹੋ ਤੁਸੀਂ, ਪਰ ਮੈਂ ਸਿਰਫ ਗੱਲ ਕਰ ਰਿਹਾ ਕੰਮ ਦੇ ਆਧਾਰ 'ਤੇ। ਅੱਛਾ ਜਿਹੜੀ ਮੈਂ ਗੱਲ ਕਰਦਾ ਸੀ ਮਜ਼ਾਕ ਦੀ, ਜੇ ਕੋਈ ਲੀਡਰ ਕੋਈ ਕੰਮ ਕਰਾ ਦੇਣਾ ਉਹਨੂੰ ਤੁਸੀਂ ਮਜ਼ਾਕ 'ਚ ਪਾ ਲੈਂਦੇ ਹੋ। ਸਰਕਾਰ ਹਾਲਾਂਕਿ akalidal ਦੀ ਹੈ ਨਹੀਂ ਸੀ, ਬੀਬਾ harsimratkaurbadal ਜੀ ਆ ਰਹੇ ਸੀ Bathinda ਤੋਂ, ਤੇ Bathinda ਤੋਂ ਆ ਰਹੇ ਸੀ ਬਾਦਲ ਉਹ, ਤੇ ਕਾਲ ਝਰਾਣੀ ਪਿੰਡ ਆਉਂਦਾ ਬਾਦਲ ਦੇ ਕੋਲੇ, ਚੱਕ ਦੇ ਨੇੜੇ, ਉੱਥੇ ਨਾ ਕੋਈ ਨਾ ਪੈਲਸ ਦੇ ਅੱਗੇ ਰੋਡ ਟੁੱਟੀ ਹੋਈ ਸੀਗੀ, ਠੀਕ ਹੈ। ਸਰਕਾਰ ਮੈਨੂੰ ਲੱਗਦਾ ਕਾਂਗਰਸ ਦੀ ਸੀ, ਕਿਸੇ ਨੇ ਰੋਡ ਉੱਥੇ ਟੋਆ ਸੀ ਇੱਕ, ਉਹਦੇ ਕਣੀ ਕਿਸੇ ਨੇ ਧਿਆਨ ਨਹੀਂ ਦਿੱਤਾ ਗਾ। ਬੀਬਾ ਨੇ ਗੱਡੀ ਰੋਕੀ, ਟੋਆ ਦੇਖਿਆ, ਚਲੋ ਉੱਥੇ ਆ ਗਏ ਹੋਣੇ ਮੀਡੀਆ ਵਾਲੇ ਜਾਂ ਕੋਈ ਹੋਣਾ ਸਿਸਟਮ ਜਾਂ ਵੀਡੀਓ ਬਣਾਈ ਹੋਣੀ ਕਿਸੇ ਨੇ, ਤੇ ਉਹ ਬੀਬਾ ਤਾਂ ਫਿਰ ਕਿਤੇ ਮਤਲਬ ਬੋਲਿਆ ਗਿਆ ਸ਼ਬਦ ਹੁਣ ਵੀ ਬਿੱਗ ਟੋਆ ਦੀ ਸੜਕ, ਲੋਕਾਂ ਨੇ ਚੱਕ ਲਈ ਗੱਲ। ਅੱਛਾ ਦੂਜੀ ਗੱਲ, ਮੈਂ ਇਹ ਗੱਲ ਕਿਉਂ ਕਹਿ ਰਿਹਾ ਵੀ ਤੁਸੀਂ ਮਜ਼ਾਕ ਬਣਾ ਲੈਂਦੇ ਹੋ, ਉਹ ਅਗਲੇ ਦਿਨ ਹੀ ਭਰਿਆ ਗਿਆ। ਰੋਡ ਦਾ ਤਾਂ ਪਤਾ ਨਹੀਂ ਕਦੋਂ ਬਣਨੀ ਸੀ ਜਾਂ ਬਣ ਗਈ ਮੈਨੂੰ ਲੱਗਦਾ ਹੁਣ ਤਾਂ। ਉਹ ਤੁਸੀਂ ਵੇਖ ਲਓ ਵੀ ਅਗਲੇ ਦਿਨ ਹੀ ਟੋਆ ਭਰਤਾ ਸੀ। ਤੁਸੀਂ ਇਹ ਚੀਜ਼ ਨਹੀਂ ਵੇਖੀ ਵੀ ਗੱਡੀ ਰੋਕੀ ਆ ਜਾਂ ਕੰਮ ਵਾਸਤੇ ਆਖਿਆ ਤਾਂ ਕੰਮ ਹੋ ਗਿਆ ਉਹ। ਤੇ ਰੋਡ ਵੀ ਉਹ ਸਿਰਫ ਬਾਦਲ ਵਾਲਿਆਂ ਨੇ ਬਣਾਈ ਸੀ। ਤੇ ਲੋਕ ਨਾ ਅੱਜ ਵੀ ਇਹ ਗੱਲਾਂ ਕਰਦੇ ਹੁੰਦੇ ਆ, ਯਾਰ ਜੇ ਬਾਦਲ ਵਾਲੇ ਆਏ ਤਾਂ ਰੋਡ ਬਣੂਗੀ, ਇਹ ਨਹੀਂ ਰੋਡ ਨਹੀਂ ਬਣਨੀ ਗੀ। ਬਾਦਲ ਵਾਲੇ ਹੁੰਦੇ ਨੇ ਰਾਹ ਹੁਣ ਨੂੰ ਆਹ ਕੰਮ ਹੋ ਜਾਂਦਾ, ਅਕਸਰ ਹੀ ਸੁਣਨ ਨੂੰ ਮਿਲਦਾ। akalidal ਇੱਕ ਇਹੋ ਜਿਹੀ ਪਾਰਟੀ ਸੀ, ਹੈਗੀ ਵੀ ਹੈ ਮਤਲਬ ਹੁਣ, ਪਰ ਉਹਨਾਂ ਟਾਈਮਾਂ ਦੀ ਗੱਲ ਕਰਦਾ ਜਦੋਂ ਮਤਲਬ ਸਭ ਕੁਝ ਹੱਥ ਸੀਗਾ ਵੀ ਹਰੇਕ ਬੰਦੇ ਨੇ ਕੰਮ ਲਏ ਵੇ ਜਿਹਨਾਂ ਤੋਂ, ਹਰੇਕ ਬੰਦੇ ਨੇ, ਭਾਵੇਂ ਉਹ ਕਿਸੇ ਪਾਰਟੀ ਦਾ ਸੀਗਾ, ਕੰਮ ਹਰੇਕ ਦੇ ਹੁੰਦੇ ਹੁੰਦੇ ਸੀ।
ਤੁਸੀਂ ਵੀ ਕਦੇ ਕਿਸੇ ਨਾ ਕਿਸੇ ਨੂੰ Lambi ਹਲਕੇ 'ਚ ਫੋਨ ਕਰਿਆ ਹੋਣਾ ਵੀ ਸਾਡਾ ਕੰਮ ਕਰਾ ਦਿਓ, ਵੀ ਨੀਡ ਤਾਂ ਜ਼ਿਆਦਾ ਹੁੰਦੀ ਹੈ। ਜੇ ਕੋਈ ਪਟਿਆਲੇ ਦਾ ਚੀਫ ਮਿਨਿਸਟਰ ਹੁੰਦਾ, ਆਪਾਂ ਪਟਿਆਲੇ ਫੋਨ ਕਰਦੇ। ਹੁਣ ਸੰਗਰੂਰ ਦੇ ਆਪਾਂ ਸੰਗਰੂਰ ਫੋਨ ਕਰਦੇ ਹਾਂ, ਰਿਸ਼ਤੇਦਾਰੀ ਲੱਭਦੇ ਹਾਂ ਵੀ ਐਂ ਕਰਕੇ ਭਾਈ ਤੁਹਾਡੀ ਜਾਣ ਪਛਾਣ ਹੈਗੀ ਆ ਤਾਂ ਸਾਡਾ ਕੰਮ ਕਰਾ ਦਿਓ। ਐਵੇਂ ਨਾ ਯਾਰ ਕਿਸੇ ਗੱਲ ਪਿੱਛੇ ਕਰਿਆ ਕਰੋ, ਛੋਟੀ ਜ਼ਿੰਦਗੀ ਇੰਜੋਏ ਕਰੋ ਆਪਦਾ। ਹਾਂ, ਜੇ ਕੋਈ ਤੁਹਾਨੂੰ ਲੱਗਦਾ ਤੁਸੀਂ ਮੈਨੂੰ ਦੱਸੋ ਨਾ, ਤੁਸੀਂ ਮੈਨੂੰ ਉਸ ਚੀਜ਼ ਬਾਰੇ ਜਾਣਕਾਰੀ ਦਿਓ, ਮੈਂ ਸਮਝਾਂ ਉਸ ਚੀਜ਼ ਨੂੰ ਵੀ ਹਾਂ ਭਾਈ ਤੁਸੀਂ ਸਹੀ ਹੋ, ਨਹੀਂ ਮੈਂ ਗਲਤ ਹਾਂ। ਜੇ ਹੋਰ ਪਾਰਟੀ ਨੇ ਵੀ ਕੰਮ ਕਰੇ ਜ਼ਿਆਦੇ। ਆਹ ਜਿਹੜੇ ਤੁਹਾਨੂੰ ਛੋਟੇ ਮੋਟੇ ਕੰਮ ਕਰਾਏ ਆ ਨਾ ਬਈ, ਇਹ ਤਾਂ ਕੁਛ ਵੀ ਨਹੀਂ। ਮੈਂ ਤਾਂ ਹੁਣ ਜਦੋਂ ਮੈਂ ਪੂਰੀ ਕਿਤਾਬ ਲੈ ਕੇ ਪੜ੍ਹ ਕੇ ਤੁਹਾਨੂੰ ਦੱਸੂਗਾ ਵੀ ਹਾਂ ਇੰਨੇ ਨੇ ਕਰਤੇ, ਵੀ ਲਿਖ ਕੇ। ਇਹ ਤਾਂ ਮੇਰੇ ਦਿਮਾਗ 'ਚ ਹੀ ਹੈ ਜਿਹੜੇ ਮੈਂ ਤੁਹਾਨੂੰ ਦੱਸਤੇ। ਉਹ ਕਿੰਨੀਆਂ ਯਾਤਰਾਵਾਂ ਕਰਾਂਗਾ ਯਾਰ, ਬਥੇਰਾ ਕੁਛ ਕਰਾਇਆ ਹੈਗਾ। ਹੁਣ ਤਾਂ ਮੇਰੇ ਅੱਧੇ ਤਾਂ ਮੇਰੇ ਦਿਮਾਗ 'ਚ ਹੀ ਭੁੱਲ ਭੁੱਲ ਗਿਆ ਮੈਂ। ਤਾਂ ਕਰਕੇ ਯਾਰ ਸਾਰਾ ਦਿਨ ਇਹ ਨੈਗੇਟਿਵਿਟੀ ਨਾ ਫੈਲਾਇਆ ਕਰੋ, ਚੰਗਾ ਵੀ ਸੋਚਿਆ ਕਰੋ, ਚੰਗਾ ਬੋਲਿਆ ਕਰੋ। ਚਲੋ ਇਹ ਤਾਂ ਚੱਲੀ ਜਾਣਾ ਦੋਸਤੋ, ਦੁਨੀਆਦਾਰੀ ਹੈ, ਕੋਈ ਕਿਵੇਂ ਸੋਚਦਾ ਹੈ, ਕੋਈ ਕਿਵੇਂ ਸੋਚਦਾ ਹੈ। ਇੱਕ ਥੱਲੇ ਲਿਖੀ ਜਾਵੇ, ਪਹਿਲਾਂ ਦੀ ਗੱਲ ਹੈ, ਅਗੇ ਬਾਈ ਜੀ ਇਹ ਕਿ ਸੈਂਟਰ ਦੀ ਦੇਣ ਹੈ ਏਮਜ਼ ਹਸਪੀਟਲ, ਵੀ ਸੈਂਟਰ ਤੋਂ ਮਨਜ਼ੂਰੀ ਤਾਂ ਕਿਸੇ ਨੇ ਲਈ ਹੈ, ਤੁਹਾਡੇ ਪਿੰਡ ਨਹੀਂ ਬਣਿਆ ਫਿਰ ਤੁਸੀਂ ਬਣਾ ਲੈਂਦੇ, ਹੋਰ ਸਰਕਾਰਾਂ ਨੇ ਨਹੀਂ ਬਣਾਇਆ। ਸੈਂਟਰ ਦਾ ਮਨਜ਼ੂਰੀ ਵੀ ਗਟਸ ਵਾਲਾ ਬੰਦਾ ਲੈਂਦਾ, ਐ ਨਹੀਂ ਮਿਲਦੀ ਗੀ, ਦਮ ਚਾਹੀਦਾ ਉਹਦੇ ਵਾਸਤੇ ਵੀ। ਤੇ ਚਲੋ ਅੱਜ ਲਈ ਇੰਨੇ ਦੋਸਤੋ, ਕੋਈ ਗਲਤੀ ਫਲਤੀ ਹੋਈ ਹੋਵੇ ਮਾਫੀ। ਤੇ ਬਸ ਮੇਰੇ ਦਿਲ 'ਚ ਗੱਲ ਸੀ, ਮੈਂ ਕਿਹਾ ਚੱਲ ਸ਼ੇਅਰ ਕਰਦੇ ਹਾਂ, ਕਿਉਂਕਿ ਤੜਕੇ ਤੜਕੇ ਕਮੈਂਟ ਜਦੋਂ ਮੈਂ ਵੇਖਿਆ ਤੇ ਫਿਰ ਮੈਂ ਕਿਹਾ ਅੱਜ ਇਸੇ ਤੇ ਵੀਡੀਓ ਬਣਾਵਾਂਗੇ, ਤਾਂ ਕਰਕੇ ਫਿਰ ਮੈਂ ਚਾਰ ਸ਼ਬਦ ਪੇਸ਼ ਕਰੇ ਆ। ਅੱਜ ਵੀ ਆਣਾ ਮੈਂ, ਜੇ ਕੋਈ ਕਿਸੇ ਨੂੰ ਗਲਤ ਲੱਗੇ ਹੋਣ ਤਾਂ ਮਾਫੀ ਮੰਗਦਾ। ਮੇਰੇ ਲਈ ਸਾਰੀਆਂ ਪਾਰਟੀਆਂ ਬਰਾਬਰ ਹੈ, ਜੋ ਕੰਮ ਕਰੂਗੀ ਉਹ ਚੰਗੀ ਹੈ, ਮਾੜਾ ਮੈਂ ਕਿਸੇ ਨੂੰ ਆਂਹਦਾ ਨਹੀਂ। ਤੇ ਬਾਕੀ ਐਂ ਵੀ ਨਾ ਤਾਂ ਮੇਰੇ ਕਹਿਣ ਨਾਲ ਸਰਕਾਰ ਬਣਨੀ ਹੈ, ਸਰਕਾਰ ਤਾਂ ਲੋਕਾਂ ਨੇ ਬਣਾਉਣੀ ਹੈ। ਚਲੋ ਦੋਸਤੋ, ਅੱਜ ਲਈ ਇੰਨੇ, ਗਰਮੀ ਬਹੁਤ ਜ਼ਿਆਦਾ ਹੈ, ਤਰਾਹ ਨਿਕਲਿਆ ਪਿਆ, ਤੜਕੇ ਮੀਂਹ ਆਇਆ ਸੀਗਾ ਸਦਿਆਂ ਸਦਿਆਂ, ਤੇ ਹੁਣ ਤਾਂ ਹੁੰਮਸ ਹੋਈ ਵੀ ਪੂਰੀ ਜ਼ਿਆਦਾ। ਮੀਂਹ ਤੋਂ ਬਾਅਦ ਨਾ 2-3 ਦਿਨ ਫਿਰ ਇੰਨੀ ਹੁੰਮਸ ਰਹਿੰਦੀ ਹੈ, ਗੱਲਾਂ ਹੀ ਛੱਡ ਦਿਓ। ਅੱਜ ਤਾਂ ਹੁੰਮਸ ਦੱਸੀ ਜਾਂਦੇ ਸੀ ਤੇਰੇ ਵੈਦਰ ਵਾਲੇ 73%, ਤੇ ਹੁਣ ਮੇਰੀ ਬਾਂਹ ਨਾ ਪੂਰੀ ਮੁੜਕ ਨਾਲ ਚੋਈ ਜਾਂਦੀ ਹੈ। ਚਲੋ ਆਪਦਾ ਬਚਾਅ ਰੱਖੋ, ਗਰਮੀ ਤੋਂ ਬਚੋ, ਵੱਧ ਤੋਂ ਵੱਧ ਦਰਖਤ ਲਗਾਓ ਤੇ ਸਭ ਨਾਲ ਪਿਆਰ ਬਣਾ ਕੇ ਰੱਖੋ। ਤੇ ਵੈਸੇ ਉਹ ਭਾਵੇਂ ਜਿੰਨੀਆਂ ਗੱਲਾਂ ਮਰਜ਼ੀ ਕਰ ਲਓ ਯਾਰ, ਕਿਉਂ ਕਿਸੇ ਨੂੰ ਗਲਤ ਬੋਲਣਾ ਆਪਾਂ। ਛੋਟੀ ਜ਼ਿੰਦਗੀ, ਇੰਜੋਏ ਕਰੋ ਜ਼ਿੰਦਗੀ। ਓਕੇ ਦੋਸਤੋ, ਬਾਏ ਬਾਏ, ਟਾਟਾ, ਮਿਲਦੇ ਹਾਂ ਕੱਲ੍ਹ ਨੂੰ।